ਹਾਂਜੀ, ਹਾਂਜੀ, ਸਾਨੂੰ ਮਾਣ ਬਹੁਤ ਮਹਿਸੂਸ ਹੁੰਦਾ ਹੈ ਜੀ, ਕਿਉਂਕਿ ਬਾਰਡਰ ਦੇ ਲਾਗੇ ਪਹਿਲੀ ਚਾਹ ਹੈ। ਮੈਨੂੰ ਤਾਂ ਤਕਰੀਬਨ 15-20 ਸਾਲ ਹੋ ਗਏ, ਬਾਪੂ ਹੋਰਾਂ ਨੂੰ 30 ਸਾਲ ਹੋ ਗਏ ਇਸ ਸ਼ਾਪ ਤੇ ਕੰਮ ਕਰਦਿਆਂ ਨੂੰ।
ਜੀ ਸਰ, ਅਸੀਂ ਇੱਥੇ ਜਦੋਂ ਆਉਂਦੇ, ਸਾਡੀ ਚਾਹ ਵੀ ਪੀਂਦੇ ਹੈ, ਸਾਡੇ ਕੋਲ ਪੁੱਛਦੇ ਵੀ ਹੈ ਵੀ ਪਾਕਿਸਤਾਨ ਦੇ ਵਿੱਚ ਸਹੂਲਤਾਂ ਵਿੱਚ ਤੁਸੀਂ ਕਿਸ ਤਰ੍ਹਾਂ ਰਹਿੰਦੇ ਹੋ?
ਮੈਂ ਖਾਧੇ, ਬਹੁਤ ਸਵਾਦ ਆ।
ਸਵਾਦ ਲੱਗੇ?
ਬਹੁਤ।
ਹੋਰ ਕੀ ਕੀ ਖਾਧਾ ਫਿਰ?
ਗੋਲ ਗੱਪੇ ਵੀ ਖਾਧੇ ਆ।
ਪਾਕਿਸਤਾਨ ਤੋਂ ਜਦੋਂ ਹਿੰਦੁਸਤਾਨ ਦੇ ਵੱਲ ਆਉਣੇ ਆ ਤਾਂ ਜਿਹੜੀ ਹਿੰਦੁਸਤਾਨ ਦੇ ਵੱਲੇ ਸਭ ਤੋਂ ਪਹਿਲੀ ਚਾਹ ਦੀ ਦੁਕਾਨ ਹੈ, ਅੱਜ ਉੱਥੇ ਅਸੀਂ ਮੌਜੂਦ ਆ। ਪਾਕਿਸਤਾਨ ਇੱਥੋਂ ਜਿਹੜਾ ਹੈ 6 ਕਿਲੋਮੀਟਰ ਜਿਹੜਾ ਦੂਰੀ ਤੇ ਹੈ। ਬਾਰਡਰ ਦੇ ਉੱਪਰ ਕਿਵੇਂ ਲੋਕ ਰਹਿੰਦੇ ਨੇ, ਉਹਨਾਂ ਦਾ ਹਾਲ ਚਾਲ ਪੁੱਛਦੇ ਆ। ਲੋਕਾਂ ਦਾ ਰਹਿਣ ਸਹਿਣ ਕਿਵੇਂ ਹੈ, ਕੀ ਮੁਸ਼ਕਲਾਂ ਨੇ। ਇਹ ਜਿਹੜੀ ਇਹ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦਿਖਾ ਦਈਏ ਕੀ ਇੱਥੇ ਲਿਖਿਆ ਹੋਇਆ ਹੈ, ਠਹਿਰੀਏ। ਹਿੰਦੁਸਤਾਨ ਦੀ ਪਹਿਲੀ ਜਿਹੜੀ ਚਾਹ ਦੀ ਦੁਕਾਨ ਹੈ, ਇੱਥੇ ਬਣੀ ਹੋਈ ਹੈ। 6 ਕਿਲੋਮੀਟਰ ਦੂਰੀ ਤੇ ਇੱਥੋਂ ਪਾਕਿਸਤਾਨ ਹੈ। ਅੱਜ ਬਹੁਤ ਸਾਰਾ ਬਾਜ਼ਾਰ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਹਿੰਦੁਸਤਾਨ ਦਾ ਪਹਿਲਾ ਪਿੰਡ ਹੈ, ਉਹ ਕਿਵੇਂ ਦਾ ਹੈ, ਹਿੰਦੁਸਤਾਨ ਦੇ ਪਹਿਲੇ ਪਿੰਡ ਦੇ ਵਿੱਚ ਕਿਵੇਂ ਚਹਿਲ ਪਹਿਲ ਹੋ ਰਹੀ ਹੈ, ਉਸ ਪਾਸੇ ਵੀ ਦਿਖਾਇਆ ਜਾਏਗਾ। ਪੂਰਾ ਜਿਹੜਾ ਇੱਕ ਬਾਜ਼ਾਰ ਬਣਿਆ ਹੋਇਆ ਹੈ, ਇੱਥੇ ਹਰੇਕ ਸਹੂਲਤ ਵੇਖਣ ਨੂੰ ਮਿਲ ਰਹੀ ਹੈ, ਚਾਹੇ ਤੁਸੀਂ ਚਾਹ ਪੀਣੀ ਹੈ, ਚਾਹੇ ਤੁਸੀਂ ਕੋਈ ਫਾਸਟ ਫੂਡ ਖਾਣਾ, ਕੁਝ ਵੀ ਹੈ, ਹਰੇਕ ਸਹੂਲਤ ਜਿਹੜੀ ਹੈ। ਹਿੰਦੁਸਤਾਨ ਦੇ ਸਭ ਤੋਂ ਪਹਿਲੇ ਪਿੰਡ ਦੇ ਵਿੱਚ Rozana Spokesman ਅੱਜ ਪਹੁੰਚਿਆ। ਚਾਹ ਵਾਲੇ ਬਾਈ ਦੇ ਨਾਲ ਗੱਲਬਾਤ ਕਰਾਂਗੇ। ਦੱਸਿਆ ਜਾਂਦਾ ਕਿ ਇਹ ਚਾਹ ਬੜੀ ਹੀ ਸਵਾਦ ਬਣਾਉਂਦੇ ਨੇ। ਇਸ ਦੁਕਾਨ ਦੇ ਉੱਪਰ ਬੜੇ ਵੱਡੇ ਵੱਡੇ ਇੰਡਸਟਰੀ ਦੇ ਮਾਲਕ, ਬੜੇ ਬੜੇ ਵੱਡੇ ਜਿਹੜੇ ਨੇ ਲੋਕ ਆ ਕੇ ਰੁਕਦੇ ਨੇ, ਜਿਨ੍ਹਾਂ ਨੇ ਅੱਗੇ ਰਿਟਰੀਟ ਸੈਰਮਨੀ ਤੇ ਜਾਣਾ ਹੁੰਦਾ ਹੈ ਜਾਂ ਹੋਰ ਅੱਗੇ ਫੌਜੀਆਂ ਦੇ ਪਰਿਵਾਰ ਆਉਂਦੇ ਨੇ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਰੇਸ਼ ਸਿੰਘ ਹੈ ਜੀ।
ਸੁਰੇਸ਼ ਸਿੰਘ, ਕਿਹੜੇ ਪਿੰਡ ਹੈ ਇਹ ਵਾਲਾ?
ਆਸਫ ਵਾਲਾ ਜੀ।
ਆਸਫ ਵਾਲਾ। ਕਿਵੇਂ ਵੇਖਦੇ ਹੋ, ਹਿੰਦੁਸਤਾਨ ਦਾ ਸਭ ਤੋਂ ਜਿਹੜਾ ਪਹਿਲੀ ਚਾਹ ਦੀ ਦੁਕਾਨ ਹੈ, ਉਹ ਤੁਹਾਡੀ ਹੈ?
ਹਾਂਜੀ।
ਤੇ ਪੂਰਾ ਜਿਹੜਾ ਵਰਲਡ ਦੇ ਵਿੱਚ ਤੁਸੀਂ ਫੇਮਸ ਵੀ ਹੋ ਚੁੱਕੇ ਹੋ, ਪਹਿਲਾਂ ਵੀ ਸੋਸ਼ਲ ਮੀਡੀਆ ਤੇ ਬਹੁਤ ਵੀਡੀਓ ਚੱਲੀਆਂ ਕਿ ਹਿੰਦੁਸਤਾਨ ਦੀ ਸਭ ਤੋਂ ਪਹਿਲੀ ਚਾਹ ਦੀ ਦੁਕਾਨ ਹੈ। ਅੱਜ ਅਸੀਂ ਵੀ ਤੁਹਾਡੀ ਚਾਹ ਪੀਣ ਦੇ ਲਈ ਆਏ ਹਾਂ, ਤਾਂ ਕਿਵੇਂ ਮਾਣ ਮਹਿਸੂਸ ਹੁੰਦਾ, ਕਿਉਂਕਿ ਜਿਹੜਾ ਹਿੰਦੁਸਤਾਨ ਦੀ ਸਭ ਤੋਂ ਪਹਿਲੀ ਚਾਹ ਦੀ ਜਿਹੜੀ ਤੁਹਾਡੀ ਦੁਕਾਨ ਹੈ, ਬੜਾ ਵੱਡਾ ਜਿਹੜਾ ਇੱਕ ਰਿਕਾਰਡ ਬਣ ਚੁੱਕਿਆ ਤੁਹਾਡਾ?
ਹਾਂਜੀ, ਹਾਂਜੀ, ਸਾਨੂੰ ਮਾਣ ਬਹੁਤ ਮਹਿਸੂਸ ਹੁੰਦਾ ਹੈ ਜੀ, ਕਿਉਂਕਿ ਬਾਰਡਰ ਦੇ ਲਾਗੇ ਪਹਿਲੀ ਚਾਹ ਦੀ ਦੁਕਾਨ ਹੈ ਤੇ ਇੱਥੇ ਯਾਤਰੀ ਆਉਂਦੇ ਜਾਂਦੇ ਨੇ, ਚਾਹ ਪੀ ਕੇ ਚਾਹ ਦਾ ਆਨੰਦ ਲੈ ਕੇ ਜਾਂਦੇ ਨੇ।
ਲੈ ਕੇ ਜਾਂਦੇ ਨੇ।
ਹਾਂਜੀ, ਹਾਂਜੀ।
ਕਿੱਥੋਂ ਕਿੱਥੋਂ ਲੋਕ ਆਉਂਦੇ ਇੱਥੇ ਜਦੋਂ ਰਿਟਰੀਟ ਸੈਰਮਨੀ ਜਾਂ ਬਾਰਡਰ ਤੇ ਜਾਂਦੇ ਆ?
ਇੱਥੋਂ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਜੀ, ਜਦੋਂ ਵੀ ਰਿਟਰੀਟ ਸੈਰਮਨੀ ਹੁੰਦੀ ਹੈ ਸੰਡੇ, ਸ਼ਨੀਵਾਰ ਨੂੰ, ਲਗਾਤਾਰ।
ਕਿੰਨੇ ਸਾਲ ਹੋ ਗਏ ਚਾਹ ਦਾ ਕੰਮ ਕਰਦੇ ਨੂੰ ਤੁਹਾਨੂੰ?
ਮੈਨੂੰ ਤਾਂ ਤਕਰੀਬਨ 15-20 ਸਾਲ ਹੋ ਗਏ, ਬਾਪੂ ਹੋਰਾਂ ਨੂੰ 30 ਸਾਲ ਹੋ ਗਏ ਇਸ ਸ਼ਾਪ ਤੇ ਕੰਮ ਕਰਦਿਆਂ ਨੂੰ।
ਇਹ ਤੁਹਾਡੇ ਫਾਦਰ ਨੇ ਜੋ ਬੈਠੇ ਨੇ, ਆਇਓ ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬੜਾ ਜਿਹੜੇ ਨੇ ਬੜੇ ਦਹਾਕੇ ਹੋ ਗਏ ਤੁਹਾਨੂੰ ਵੀ ਜਿਹੜੇ ਨੇ 30 ਸਾਲ ਤੋਂ ਵੱਧ ਉਮਰ ਹੋ ਗਈ ਜਿਹੜੀ ਇੱਥੇ ਬੀਤ ਚੁੱਕੀ ਹੈ ਜਿਹੜੀ ਤੁਹਾਡੀ ਚਾਹ ਦੀ ਦੁਕਾਨ ਤੇ, ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਦਿੰਦੇ ਹਾਂ ਸੰਦੇਸ਼ ਤੁਹਾਨੂੰ, ਧੰਨਵਾਦ ਤੁਹਾਡਾ ਵੀ ਸਾਡੇ ਨਾਲ ਤੁਸੀਂ ਗੱਲ ਰੂਬਰੂ ਕਰਨ ਆਏ ਤੇ ਸਾਨੂੰ ਬੜਾ ਵਧੀਆ ਲੱਗਿਆ।
ਥੋੜੀ ਆਵਾਜ਼ ਉੱਚੀ ਰੱਖੋ। ਵਧੀਆ ਲੱਗਿਆ। ਤਾਂ ਕਿਵੇਂ ਲੱਗਦਾ ਜੀ ਹਿੰਦੁਸਤਾਨ ਦੀ ਜਿਹੜੀ ਚਾਹ ਦੀ ਪਹਿਲੀ ਦੁਕਾਨ ਹੈ ਉਹ ਤੁਹਾਡੀ ਆ?
ਹਾਂਜੀ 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 ਸਰ, ਸਾਡੀ ਹੈ ਦੁਕਾਨ।
ਤਾਂ 35 ਸਾਲਾਂ ਦੇ ਵਿੱਚ ਜਿਹੜਾ ਇੰਨਾ ਸਫ਼ਰ ਬੀਤ ਗਿਆ, 35 ਸਾਲਾਂ ਦੇ ਵਿੱਚ ਬੜੇ ਲੋਕਾਂ ਨੂੰ ਚਾਹ ਪਿਆ ਚੁੱਕੇ ਹੋਵੋਗੇ।
ਹਾਂਜੀ ਹਾਂਜੀ, ਬਹੁਤ ਹੀ ਲੋਕਾਂ ਨੂੰ ਚਾਹ ਪਾ ਚੁੱਕੇ ਹਾਂ।
ਤਾਂ ਇੱਕ ਸਮਾਂ ਉਦੋਂ ਵੀ ਆਇਆ ਸੀ ਜਦੋਂ ਪੂਰੀਆਂ ਇਸ ਇਲਾਕੇ ਦੇ ਵਿੱਚ ਜਿਹੜੀ ਹੈ ਡਾਇਮੰਡ ਮਾਈਨ ਲਗਾ ਦਿੱਤੀਆਂ ਗਈਆਂ ਸੀ, ਪੂਰਾ ਇਲਾਕਾ ਖਾਲੀ ਕਰਾ ਦਿੱਤਾ ਗਿਆ ਸੀ, ਕਿਵੇਂ ਦੇਖਦੇ ਹੋ ਉਦੋਂ?
ਹਾਂਜੀ, ਉਸ ਵਕਤ ਬਹੁਤ ਦੁੱਖ ਭਰੀ ਗੱਲ ਸੀ, ਸਾਰੇ ਪਿੰਡ ਤਕਰੀਬਨ ਖਾਲੀ ਕਰ ਦਿੱਤੇ ਗਏ ਸੀ ਤੇ ਸਾਡਾ ਵੀ ਪਿੰਡ ਤਕਰੀਬਨ ਖਾਲੀ, ਕੋਈ ਕੋਈ ਲੋਕ ਇੱਥੇ ਰਹਿ ਗਏ, ਬਾਕੀ ਪਿੱਛੇ ਚਲੇ ਗਏ ਸੀ। ਆਪੋ ਆਪਣੀ ਥਾਵਾਂ ਤੇ ਜਾ ਕੇ ਉਹਨਾਂ ਕੋਈ ਵਸੇਰਾ ਬਣਾਇਆ ਤੇ ਆਵਦਾ ਰਹਿਣ ਬਹਿਣ ਬਣਾਇਆ। ਮੁੜ ਜਦੋਂ ਮਾਈਨਾਂ ਖਾਲੀ ਹੋ ਗਈਆਂ, ਫਿਰ ਵਾਪਸ ਆ ਗਏ।
ਤੁਹਾਡੀ ਚਾਹ ਦੀ ਦੁਕਾਨ ਉਦੋਂ ਬੰਦ ਤਾਂ ਨਹੀਂ ਕਰਾਈ?
ਨਹੀਂ, ਬੰਦ ਨਹੀਂ ਕਰਾਈ, ਇਹ ਚੱਲਦੀ ਰਹੀ।
ਇਹ ਚੱਲਦੀ ਰਹੀ ਹੈ। ਉਦੋਂ ਫਿਰ ਪੂਰੀ ਜਿਹੜੀ ਭਾਰਤੀ ਜਵਾਨ ਹੈ, ਭਾਰਤੀ ਫੌਜ ਆ, ਆਉਂਦੀ ਸੀ ਚਾਹ ਪੀਣ ਇੱਥੇ?
ਹਾਂਜੀ, ਕਦੇ ਕਦੇ ਉਹਨਾਂ ਨੂੰ ਮੌਕਾ ਮਿਲਦਾ ਸੀ। ਪਹਿਲੀ ਵਾਰ ਉਹਨਾਂ ਨੂੰ ਮੌਕਾ ਕਮ ਹੀ ਮਿਲਦਾ ਸੀ, ਕਿਉਂ ਉਹਨਾਂ ਦੇ ਕੋਲ ਡਿਊਟੀ ਬੜੀ ਸਖਤ ਸੀ ਤੇ ਉਹਨਾਂ ਫਿਰ ਆ ਕੇ ਕਈ ਵਾਰੀ ਮੌਕਾ ਕੱਢ ਕੇ ਚਾਹ ਪੀਣ ਦੇ ਜਾਂ ਹੋਰ ਵੀ ਕੋਈ ਚੀਜ਼ ਲੈਣੀ, ਚੀਜ਼ ਵਾਸਤੇ ਲੈਣੀ, ਉਹ ਵੀ ਲੈ ਕੇ ਜਾਂਦੇ।
ਲੈ ਕੇ ਜਾਂਦੇ ਸੀ।
ਜੀ ਸਰ।
ਤਾਂ 35 ਸਾਲ ਚ ਜਦੋਂ ਦੁਕਾਨ ਸ਼ੁਰੂ ਕੀਤੀ ਸੀ, ਉਹ ਤੁਹਾਡੇ ਦਾਦੇ ਪਿਤਾ ਵੀ ਪਹਿਲਾਂ ਇਹ ਕੰਮ ਕਰਦੇ ਸੀ ਜਾਂ ਪਹਿਲਾਂ ਤੁਸੀਂ ਕੀਤਾ?
ਨਹੀਂ, ਪਿਤਾ ਨਹੀਂ, ਪਿਤਾ ਤਾਂ ਥੋੜੀ ਜੌਬ ਕਰਦੇ ਸੀ ਇੱਕ ਸਰਕਾਰੀ, ਉਹ ਫਿਰ ਉਹਨਾਂ ਦੀ ਐਕਸਪਾਇਰ ਹੋ ਗਿਆ ਤੇ ਫਿਰ।
ਐਕਸਪਾਇਰ ਹੋ ਗਏ ਸੀ।
ਹਾਂਜੀ।
ਤਾਂ ਨਾਲ ਬਜ਼ੁਰਗ ਨੇ, ਬਜ਼ੁਰਗਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਇੱਥੇ ਪੈਂਚਰਾਂ ਦੀ ਦੁਕਾਨ ਹੈ ਜਿਹੜੀ ਆ ਉਹ ਵੀ ਹੈ। ਸਤਿ ਸ਼੍ਰੀ ਅਕਾਲ ਬਜ਼ੁਰਗੋ।
ਸਤਿ ਸ੍ਰੀ ਅਕਾਲ ਜੀ।
ਬੜੀ ਵਧੀਆ ਸੁਵਿਧਾ ਦੇ ਰਹੇ ਹੋ, ਜਿਹੜੀ ਹਿੰਦੁਸਤਾਨ ਦੀ ਪਹਿਲੀ ਦੁਕਾਨ ਹੈ ਤੁਹਾਡੀ ਇਹ, ਇੱਥੇ ਜਿਹੜੀਆਂ ਸਹੂਲਤਾਂ ਦੇ ਰਹੇ ਹੋ ਤੁਸੀਂ, ਕਿਉਂਕਿ ਇਸ ਬਾਰਡਰ ਦੇ ਉੱਪਰ ਜਿਹੜਾ ਸੁਲੇਮਾਨਕੀ ਬਾਰਡਰ ਹੈ, ਬੜੇ ਦੁਨੀਆ ਭਰ ਦੇ ਲੋਕ ਜਿਹੜੇ ਇੱਥੇ ਰਿਟਰੀਟ ਸਰਮਨੀ ਵੇਖਣ ਆਉਂਦੇ ਆ, NRI ਆਉਂਦੇ ਆ, ਹੋਰ ਜਿਹੜੇ ਬਾਹਰੋਂ ਲੋਕ ਸਪੈਸ਼ਲ ਵੀ ਆਉਂਦੇ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ। ਜੀ ਸਰ, ਅਸੀਂ ਇੱਥੇ ਜਦੋਂ ਆਉਂਦੇ ਆ, ਸਾਡੀ ਚਾਹ ਵੀ ਪੀਂਦੇ ਆ, ਸਾਡੇ ਕੋਲ ਪੁੱਛਦੇ ਵੀ ਹੈ ਵੀ ਪਾਕਿਸਤਾਨ ਦੇ ਵਿੱਚ ਸਹੂਲਤਾਂ ਵਿੱਚ ਤੁਸੀਂ ਕਿਸ ਤਰ੍ਹਾਂ ਰਹਿੰਦੇ ਹੋ। ਅਸੀਂ ਕਹਿੰਦੇ ਹਾਂ ਵੀ ਅਸੀਂ ਪਾਕਿਸਤਾਨ ਜਦੋਂ 65 ਦੀ ਜੰਗ ਲੱਗੀ ਸੀ, ਉਦੋਂ ਮੈਂ ਬਿਲਕੁਲ ਛੋਟਾ ਜਿਹਾ ਸੀ, ਮੰਨ ਲਓ ਮੈਨੂੰ ਪੂਰੀ ਸਮਝਤਾ ਨਹੀਂ ਹੈਗੀ ਸੀ। ਜਦੋਂ ਅਸੀਂ ਅੱਗੇ ਗਏ, ਉਹ ਥੋੜ੍ਹੀ ਥੋੜ੍ਹੀ ਆਈ ਫਿਰ।
ਹਾਂਜੀ ਹਾਂਜੀ, ਬੋਲੋ ਬੋਲੋ।
ਫਿਰ ਅਸੀਂ ਜਲਦੀ ਥੋੜ੍ਹੇ ਦਿਨ ਬਾਅਦ ਵਿੱਚ ਵਾਪਸੀ ਆ ਗਏ।
ਜਦੋਂ ਜੰਗ ਲੱਗੀ ਸੀ ਅਚਾਨਕ ਹੀ ਤੁਹਾਨੂੰ ਇੱਥੋਂ ਨਿਕਲਣਾ ਪੈ ਗਿਆ ਸੀ 65 ਦੀ ਜੰਗ ਵੇਲੇ, 65 ਵੇਲੇ, ਉਦੋਂ ਫਿਰ ਇੱਥੋਂ ਜਦੋਂ ਨਿਕਲੇ ਸੀ ਕਿੰਦੇ ਤੇ ਫਿਰ ਇੱਥੋਂ ਅੱਗੇ ਗਏ?
ਹਾਂਜੀ ਹਾਂਜੀ ਹਾਂਜੀ, 65 ਜੀ। ਅੱਗੇ ਗਏ ਸੀ, ਕੋਈ ਪੈਦਲ ਗਏ, ਕੋਈ ਗੱਡੇ ਗੁੱਡੇ ਹੁੰਦੇ ਸੀ, ਉਹਨਾਂ ਤੇ ਜੀ ਚਲੇ ਗਏ ਸੀ।
ਗੱਡਿਆਂ ਤੇ ਗਏ।
ਹਾਂਜੀ।
ਫਿਰ ਅੱਗੇ ਜਾ ਕੇ ਰੁਕੇ ਕਿੱਥੇ?
ਰੁਕੇ ਰਸਤੇ ਵਿੱਚ ਅਸੀਂ ਇਹ ਜਿਹੜੀ ਨਹਿਰ ਹੈ ਨਾ ਪੱਕੀ, ਉੱਥੇ ਅਸੀਂ ਰੁਕੇ ਜਾ ਕੇ ਤੇ ਫਿਰ ਅਸੀਂ ਲੰਗਰ ਲੂੰਗਰ ਲੱਗੇ ਬਣਾਉਣ ਵਾਸਤੇ। ਸਾਨੂੰ ਫੌਜੀ ਆ ਕੇ ਕਹਿੰਦੇ, ਲੰਗਰ ਲੂੰਗਰ ਨਹੀਂ ਬਣਾਉਣਾ ਬਈ, ਵੀ ਉੱਤੋਂ ਗੋਲਾ ਡਿੱਗੇਗਾ ਤੇ ਫਿਰ ਤੁਸੀਂ ਖਤਮ ਨਾ ਹੋ ਜਾਏ।
ਲੰਗਰ ਤਾਂ ਤਾਂ ਕਹਿ ਰਹੇ ਹੋਣੇ ਕਿਉਂਕਿ ਜਦੋਂ ਵੀ ਅੱਗ ਦੀ ਲਾਟ ਜਾਂ ਜਦੋਂ ਵੀ ਨਿਕਲੂਗੀ ਤੇ ਜਦੋਂ ਉੱਪਰੋਂ ਬੰਬ ਗੋਲੇ ਜਾਂ ਜਿਹੜੇ ਜੰਗੀ ਜਹਾਜ਼ ਲੰਘਦੇ ਆ, ਉਹਨਾਂ ਨੂੰ ਜਦੋਂ ਥੱਲੋਂ ਵਿਖੂਗਾ ਵੀ ਇੱਥੇ ਕੋਈ ਪਬਲਿਕ ਬੈਠੀ ਤੇ ਬੰਬ ਦੇ ਗੋਲੇ ਸੁੱਟਣਗੇ।
ਹਾਂਜੀ ਹਾਂਜੀ।
ਤੇ ਜਦੋਂ ਇੱਥੋਂ ਤੁਸੀਂ ਰਸਤੇ ਦੇ ਵਿੱਚੋਂ 65 ਵਾਲੀ ਜੰਗ ਦੇ ਇਸ ਪਿੰਡ ਦੇ ਵਿੱਚੋਂ ਤੁਸੀਂ ਨਿਕਲੇ ਸੀ ਅੱਗੇ, ਕੋਈ ਰਸਤੇ ਦੇ ਵਿੱਚ ਗੋਲੇ ਡਿੱਗਦੇ?
ਹਾਂਜੀ, ਰਸਤੇ 'ਚ ਆਹ ਕਰਨੀ ਫਾਜ਼ਿਲਕਾ ਤੋਂ ਉਰੇ ਡਿੱਗੇ ਸੀ।
ਡਿੱਗੇ ਆ ਗੋਲੇ?
ਹਾਂਜੀ ਹਾਂਜੀ।
ਮਰੇ ਵੀ ਸੀ ਕੋਈ?
ਹਾਂ, ਕੁਛ ਲੋਕ ਮਰੇ ਸੀ, ਜ਼ਿਆਦਾ ਨਹੀਂ ਮਰੇ ਸੀ, ਕੋਈ ਵਿਰਲੇ ਵਿਰਲੇ ਮਰੇ ਸੀ।
ਤੇ ਫਿਰ ਉੱਥੇ ਖਾਣ ਪੀਣ ਦਾ ਪ੍ਰਬੰਧ ਕਿਵੇਂ ਕੀਤਾ?
ਫਿਰ ਪਿੰਡਾਂ ਵਾਲੇ ਲੋਕ ਜਿਹੜੇ ਹੈਗੇ ਸੀ ਨਾ, ਉਹਨਾਂ ਦੇ ਕੋਈ ਖਾਣਾ ਬਣਿਆ ਹੋਇਆ ਸੀ ਪਹਿਲੇ ਵੀ, ਇਹਨਾਂ ਨੂੰ ਪਤਾ ਲੱਗਿਆ ਸੀ ਜੰਗ ਜੁੰਗ ਲੱਗੀ ਹੈ ਜੀ, ਤੇ ਫਿਰ ਉਹਨਾਂ ਥੋੜਾ ਥੋੜਾ ਸਾਨੂੰ ਦਿੱਤਾ ਵੀ ਕਿਵੇਂ ਥੋੜੇ ਥੋੜੇ ਮੰਨ ਲਓ ਵੀ ਸਾਰੇ ਖਾ ਸਕਣ।
ਤੇ ਜਦੋਂ ਵਾਪਸ ਆਏ ਸੀ, ਘਰ ਟੁੱਟੇ ਵਗੈਰਾ ਤੇ ਨਹੀਂ, ਉਵੇਂ ਸੀ?
ਨਾ, ਘਰ ਉਹ ਕੋਈ ਨਹੀਂ ਇਹਨੇ ਖਾ ਟੁੱਟੇ ਸੀ। ਉਦੋਂ ਸਾਡੇ ਮੰਨ ਲਓ ਘਰ ਜਿਹੜੇ ਹੈਗੇ ਸੀ ਕੱਖਾਂ ਦੇ ਬਣੇ ਹੋਏ ਸੀ।
ਕੱਖਾਂ ਦੇ ਬਣੇ?
ਹਾਂਜੀ ਹਾਂਜੀ।
ਬਚਤ ਰਹਿ ਗਈ।
ਉਹ ਕੁਝ ਮੰਨ ਲੈ ਜਲ ਗਏ ਸੀ ਤੇ ਕੁਝ ਬਚਤ ਹੋ ਗਏ।
71 ਦੀ ਜੰਗ ਵੀ ਤੁਸੀਂ ਵੇਖੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, 71 ਦੀ ਜੰਗ ਵੀ ਵੇਖੀ ਸੀ।
ਉਦੋਂ ਮਾਹੌਲ ਕਿਵੇਂ ਦਾ ਸੀ, ਕਿਵੇਂ ਨਿਕਲੇ, ਕਿਵੇਂ ਜੀਵਨ ਬਤੀਤ ਕੀਤਾ ਉਹ ਜੰਗ ਦੇ ਟਾਈਮ ਦੇ ਵਿੱਚ?
ਉਹ ਜਿਹੜਾ ਜੀਵਨ ਸੀ, ਸਾਨੂੰ ਜੰਗ ਲੱਗਣ ਤੋਂ ਪਹਿਲਾਂ ਮੰਨ ਲਓ ਸਾਨੂੰ ਪਤਾ ਲੱਗਾ ਵੀ ਪਾਕਿਸਤਾਨ ਵਾਲੇ ਲੋਕ ਨਾ ਕਿਵੇਂ ਗੁੜਮੀ ਹੈ ਜਾਂ ਮੁੰਬਾ ਹੈ, ਛੋਟਾ ਮੁੰਬਾ, ਉਹ ਤੇ ਪਾਕਿਸਤਾਨ ਵਾਲੇ ਲੋਕ ਪਹਿਲੇ ਆ ਗਏ ਸੀ।
ਇਹ ਘੇਰਾਬੰਦੀ ਕਰ ਲਈ ਸੀ ਇਹ ਏਰੀਏ ਨੂੰ?
ਹਾਂਜੀ ਹਾਂਜੀ ਹਾਂਜੀ, ਉਹ ਘੇਰਾਬੰਦੀ ਕਰ ਲਈ ਸੀ। ਕੋਈ ਲੋਕ ਨਾ ਮੰਨ ਲੈ ਉੱਥੋਂ ਨਿਕਲ ਗਏ ਸੀ, ਮੰਨ ਲੈ ਅੱਗੇ ਚਲੇ ਗਏ ਸੀ, ਕੋਈ ਲੋਕ ਬਾਅਦ ਚ ਆਏ ਵੀ ਆਹ ਸਮਾਨ ਕੱਢ ਲਿਆ ਜੀ।
ਤੁਸੀਂ ਨਿਕਲ ਗਏ ਸੀ ਜਾਂ ਇਧਰ ਘੇਰੇਬੰਦੀ 'ਚ ਪਾਕਿਸਤਾਨ ਦੇ ਫਸ ਗਏ ਸੀ?
ਅਸੀਂ ਚਲੇ ਗਏ ਸੀ।
ਉਦੋਂ ਕਿੱਥੇ ਰਹੇ ਸੀ ਰਾਤ?
ਅਸੀਂ ਰਾਤ ਮਾਹੂਵੜ ਰਹੇ ਸੀ।
ਉਦੋਂ ਫਿਰ ਪਿੱਛੋਂ ਪਸ਼ੂਆਂ ਡੰਗਰਾਂ ਦਾ ਕਿਵੇਂ ਸਾਰਾ ਦੇਖਭਾਲ?
ਪਸ਼ੂਆਂ ਨੂੰ ਡੰਗਰਾਂ ਨੂੰ ਅਸੀਂ ਸਰੂ ਸੰਗਲ ਕੱਢ ਦਿੱਤੇ ਸੀ। ਜਿਹੜੇ ਪਸ਼ੂ ਸਿਆਣੇ ਸੀ ਵੀ ਆਦੇ ਜੀਆਂ ਨਾਲ ਰਹਿੰਦੇ ਸੀ, ਉਹ ਸਾਥ ਸਾਥ ਚਲੇ ਗਏ।
ਨਾਲ ਚਲੇ ਗਏ।
ਹਾਂਜੀ ਹਾਂਜੀ।
ਤਾਂ ਪੈਂਚਰਾਂ ਦੀ ਦੁਕਾਨ ਕਿੰਨੇ ਸਾਲਾਂ ਤੋਂ ਜਿਹੜੀ ਕੰਮ ਕਰ ਰਹੇ?
ਇਹ 40 ਸਾਲ ਹੋ ਗਏ ਜੀ।
40 ਸਾਲ ਹੋ ਗਏ ਪੈਂਚਰ ਲਾਉਂਦੇ ਨੂੰ?
ਹਾਂਜੀ ਹਾਂਜੀ।
ਕਦੇ ਕੋਈ ਵੱਡਾ ਕਲਾਕਾਰ, ਇੰਡਸਟਰੀ ਵਾਲਾ ਜਾਂ ਕੋਈ BSF ਦਾ ਵੱਡਾ ਅਫਸਰ ਇੱਥੇ ਆ ਕੇ ਰੁਕਿਆ ਹੋਵੇ?
ਹਾਂਜੀ, ਆਂਦੇ, ਬਹੁਤ ਅਫਸਰ ਆਂਦੇ, ਰੁਕਦੇ ਆ ਇੱਥੇ।
ਅੱਛਾ, ਕੰਮ ਵੀ ਕਰਾਉਂਦੇ ਨੇ?
ਕੰਮ ਵੀ ਕਰਾਉਂਦੇ ਨੇ, ਪੈਂਚਰ ਪੁੰਚਰ ਵੀ ਕਈ ਵਾਰੀ ਗੱਡੀ ਦਾ ਲਾਣਾ ਉਹ ਤਾਂ ਲਾ।
ਲਾਉਂਦੇ ਹੋ ਫਿਰ?
ਹਾਂਜੀ।
ਕੀ ਕਹਿੰਦੇ ਫਿਰ, ਕਿਵੇਂ ਗੱਲਬਾਤ ਹੁੰਦੀ ਕਦੇ?
ਕਦੇ ਕਈ ਵਾਰੀ ਗੱਲਬਾਤ ਹੁੰਦੀ ਵੀ ਤੁਸੀਂ ਇਸ ਤਰ੍ਹਾਂ ਵੀ ਕਿੱਥੇ ਰਹਿੰਦੇ, ਕਿਸ ਤਰ੍ਹਾਂ ਰਹਿੰਦੇ? ਮੈਂ ਕਿਹਾ ਠੀਕ ਰਵੀ ਗਏ ਵੀ ਜੰਗ ਤੁਸੀਂ ਵੇਖੀ ਹੈ 71 ਵਾਲੀ ਜਾਂ 65 ਵਾਲੀ ਵੇਖੀ ਹੈ?
ਇਤਿਹਾਸ ਪੁੱਛਣ ਦੇ ਲਈ ਤੁਹਾਡੇ ਕੋਲ ਰੁਕਦੇ ਆ ਨਾਲੇ?
ਹਾਂਜੀ ਹਾਂਜੀ, ਨਾਲੇ ਚਾਹ ਵੀ ਪੀਂਦੇ ਆ ਕੇ।
ਚਾਹ ਵੀ ਪੀਂਦੇ ਆ।
ਹਾਂਜੀ।
ਕਿਉਂਕਿ ਹਿੰਦੁਸਤਾਨ ਦੀ ਸਭ ਤੋਂ ਪਹਿਲੀ ਜਿਹੜੀ ਚਾਹ ਦੀ ਦੁਕਾਨ ਹੈ ਇਹ ਹੈ। ਬਾਬਾ ਜੀ ਨੂੰ ਵੀ ਹੋ ਗਿਆ 40 ਸਾਲ ਦੇ ਕਰੀਬ ਜਿਹੜੀ ਇਹ ਦੁਕਾਨ ਇਹਨਾਂ ਨੇ ਖੋਲੀ ਹੋਈ, ਤੇ ਬੜੇ ਵੱਡੇ ਵੱਡੇ ਇਹ ਜਿਹੜੇ ਨੇ ਲੋਕ ਨੇ ਉਹਨਾਂ ਨੂੰ ਮਿਲਦੇ ਨੇ, ਬੜੇ ਆਰਟਿਸਟ ਨੂੰ ਵੀ ਇਹ ਮਿਲਦੇ ਨੇ, ਗੱਲਬਾਤ ਕਰਦੇ ਨੇ। ਹੋਰ ਕੁਝ ਕਹਿਣਾ ਚਾਹੁੰਦੇ? ਕਿਉਂਕਿ ਹਿੰਦੁਸਤਾਨ ਦੀ ਸਭ ਤੋਂ ਪਹਿਲਾ ਜਿਹੜਾ ਇਹ ਬਾਜ਼ਾਰ ਹੈ, ਬੜਾ ਸੋਹਣਾ ਬਾਜ਼ਾਰ ਹੈ ਤੇ ਹਰੇਕ ਚੀਜ਼ ਜਿਹੜੀ ਇੱਥੇ ਮਿਲਦੀ ਹੈ।
ਹਾਂਜੀ, ਪਹਿਲਾਂ ਤਾਂ ਬਾਜ਼ਾਰ ਇਸ ਤਰ੍ਹਾਂ ਸੋਹਣਾ ਨਹੀਂ ਸੀ। ਸਾਡੀਆਂ ਦੋ ਦੁਕਾਨਾਂ ਹੈਗੀ ਸੀ, ਇਹ ਹੈਗੀ ਸੀ ਤੇ ਇੱਕ ਅੱਗੇ ਹੋਰ ਦੁਕਾਨ ਹੈ।
ਉਹ ਤੋਂ ਬਾਅਦ ਇਹ ਹੌਲੀ ਹੌਲੀ ਬਹੁਤ ਬਾਜ਼ਾਰ ਵਧਣ ਲੱਗ ਪਿਆ।
ਵਧਣ ਲੱਗ ਗਿਆ।
ਹਾਂਜੀ, ਹੁਣ ਤਾਂ ਇੱਥੇ ਬਹੁਤ ਕੁਝ ਮਿਲਣ ਲੱਗ ਪਿਆ ਜੀ।
ਮਿਲਣ ਲੱਗ ਗਿਆ।
ਹਾਂਜੀ।
ਤਾਂ ਹੋਰ ਵੀ ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਹਾਂ। ਹਿੰਦੁਸਤਾਨ ਦੀ ਜਿਹੜੀ ਸਭ ਤੋਂ ਪਹਿਲੀਆਂ ਦੁਕਾਨਾਂ ਨੇ, ਉੱਥੇ ਅਸੀਂ ਪਹੁੰਚੇ ਆਂ। ਇਹ ਇੱਧਰ ਤੇ ਇੱਧਰ ਦੋਵਾਂ ਪਾਸੇ ਕੈਮਰੇ ਤੋਂ ਨਜ਼ਰ ਮਰਵਾਈ ਜਾਵੇਗੀ ਕਿ ਬਾਜ਼ਾਰ ਕਿਸ ਤਰ੍ਹਾਂ ਪੂਰਾ ਸਜਿਆ ਹੋਇਆ, ਪੂਰਾ ਭਰਿਆ ਹੋਇਆ ਹੈ। ਜਿਹੜੇ ਨੌਜਵਾਨ ਨੇ, ਸ਼ਾਮ ਨੂੰ ਬਾਜ਼ਾਰ ਦੇ ਵਿੱਚ ਚਹਿਲ ਪਹਿਲ ਹੋ ਰਹੀ ਏ। ਹਿੰਦੁਸਤਾਨ ਤੇ ਪਾਕਿਸਤਾਨ ਦੇ ਜਿਹੜੇ ਆ, ਅਸੀਂ ਬਿਲਕੁਲ ਕਰੀਬ ਖੜੇ ਆ ਜ਼ੀਰੋ ਲਾਈਨ ਦੇ। ਇੱਥੋਂ ਜਿਹੜਾ ਪਾਕਿਸਤਾਨ ਸਿਰਫ 6 ਕਿਲੋਮੀਟਰ ਦੀ ਜਿਹੜਾ ਦੂਰੀ ਤੇ ਹੈ। ਇਸ ਟਾਈਮ ਜਿਹੜੀ ਰਿਟਰੀਟ ਸੈਰਮਨੀ ਜਿਹੜੀ ਹੈ, ਉਹ ਬਾਰਡਰ ਤੇ ਹਿੰਦੁਸਤਾਨ ਤੇ ਪਾਕਿਸਤਾਨ ਦੀ ਜਿਹੜੀ ਅੰਤਰਰਾਸ਼ਟਰੀ ਸਰਹੱਦ ਤੇ ਹੈ, ਉੱਥੇ ਜਿਹੜੀ ਦੋਵਾਂ ਮੁਲਕਾਂ ਦੀ ਰਿਟਰੀਟ ਸੈਰਮਨੀ ਇਸ ਸਮੇਂ ਜਿਹੜੀ ਹੈ, ਮੌਜੂਦਾ ਸਮੇਂ ਹਾਲਾਤ ਦੇ ਵਿੱਚ ਜਿਹੜੀ ਹੈ ਚੱਲ ਰਹੀ ਹੈ। ਦੋਵੇਂ ਮੁਲਕਾਂ ਦੇ ਜਵਾਨ ਜਿਹੜੇ ਨੇ, ਆਪਣੇ ਆਪਣੇ ਜਿਹੜੇ ਰਿਟਰੀਟ ਸੈਰਮਨੀ ਦੇ ਵਿੱਚ ਜਿਹੜੇ ਆ, ਪਰੇਡ ਦੇ ਵਿੱਚ ਕਹਿ ਸਕਦੇ ਆ, ਆਪਣੇ ਜੌਹਰ ਦਿਖਾ ਰਹੇ ਨੇ। ਗੋਲਗੱਪੇ ਵਾਲੇ ਬਾਈ ਦੇ ਨਾਲ ਵੀ ਗੱਲਬਾਤ ਇੱਥੇ ਕਰਾਂਗੇ, ਕਿਵੇਂ ਮਾਹੌਲ ਆ ਇਲਾਕੇ ਦਾ, ਕਿਵੇਂ ਰਹਿਣ ਸਹਿਣ ਆ ਇੱਥੇ। ਬਈ, ਕੀ ਕਹਿਣਾ ਚਾਹੁੰਦੇ ਹੋ ਕਿ ਹਿੰਦੁਸਤਾਨ ਦੇ ਜਿਹੜੇ ਪਹਿਲਾ ਬਾਜ਼ਾਰ ਜਿਹੜੀ ਹੈ, ਪਹਿਲੀ ਦੁਕਾਨ ਜਿਹੜੀ ਹੈ, ਮੋਮੋਸ ਤੁਸੀਂ ਤੇ ਗੋਲਗੱਪੇ ਤੁਸੀਂ ਲਗਾ ਰਹੇ ਹੋ, ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ ਤੇ ਕਿਹੋ ਜਿਹਾ ਫੀਲ ਹੁੰਦਾ ਹੈ?
4 ਕੁ ਸਾਲ ਹੋ ਗਏ ਬਾਈ।
4 ਸਾਲ ਹੋ ਗਏ।
ਹਾਂਜੀ।
ਕਿਵੇਂ ਦਾ ਫੀਲ ਹੁੰਦਾ, ਕਿਉਂਕਿ ਜਿਹੜੀ ਸਭ ਤੋਂ ਪਹਿਲੀਆਂ ਦੁਕਾਨਾਂ ਜਿਹੜੀਆਂ ਹਿੰਦੁਸਤਾਨ ਦੀਆਂ, ਇਹ ਤੁਹਾਡਾ ਬਾਜ਼ਾਰ ਹੈ?
ਹਾਂਜੀ, ਸੇਵਾ ਤੇ ਲੱਗੇ ਹੋਏ ਬਾਈ, ਮੌਜਾਂ ਦਵਾਈ ਗਏ ਪੂਰੀਆਂ। ਆ ਬਾਈ, ਪਲੇਟ ਚੱਕ ਲਈ ਤੇਰੀ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ?
ਬਾਈ, ਕੀ ਕਹਿਣਾ, ਬਾਕੀ ਇਹ ਵਧੀਆ ਕੰਮ ਲੱਗੇ ਹੋਏ ਆ, ਆਦੇ ਦੋਨੋਂ ਭਰਾ ਕਰਦੇ ਆ।
ਕਦੇ ਕੋਈ ਮੁਸ਼ਕਲ ਆਈ ਹੋਵੇ, ਕਿਉਂਕਿ ਸਰਹੱਦੀ ਖੇਤਰ ਹੈ ਨਾ ਤੁਹਾਡਾ?
ਨਹੀਂ ਨਹੀਂ, ਆਪਣਾ ਆਵਦੀ ਦੁਕਾਨ ਹੈ, ਕੋਈ ਮੁਸ਼ਕਿਲ ਨਹੀਂ ਆਂਦੀ।
ਮੁਸ਼ਕਿਲ ਅੱਛਾ, ਸਟੱਡੀ ਕਰਦੇ ਹੋ?
ਨਹੀਂ, ਵਧੀਆ ਚੱਲ ਰਿਹਾ। ਨਹੀਂ, ਇਹ ਮੈਂ ਸਬਜ਼ੀ ਦਾ ਕਰਦਾ ਬਈ, ਗੋਲਗੱਪੇ ਦਾ, ਮੋਮੋਸ ਦਾ ਕਰਦਾ।
ਵਧੀਆ ਗੁਜ਼ਾਰਾ, ਕਮਾਈ ਹੋ ਜਾਂਦੀ ਹੈ?
ਹਾਂਜੀ, ਮਿਹਨਤ ਕਰਦੇ ਆ ਜੀ।
ਤਾਂ ਇੱਕ ਵਾਰੀ ਵਿਖਾਇਆ ਜਾਏਗਾ, ਬਾਈ ਜਿਹੜਾ ਮੋਮਸ ਬਣਾ ਰਿਹਾ ਹੈ, ਤਾਂ ਮੋਮਸ ਖਾਣ ਵਾਲਿਆਂ ਦਾ ਜਿਹੜਾ ਇੱਥੇ ਪੂਰਾ ਜਿਹੜਾ ਲਗਾਤਾਰ ਤਾਂਤਾ ਲੱਗਿਆ ਹੋਇਆ ਹੈ। ਪੂਰੇ ਇਲਾਕੇ ਦੇ ਲੋਕ ਜਿਹੜੇ ਆਉਂਦੇ, ਕਿੰਨੇ ਪਿੰਡਾਂ ਦੇ ਲੋਕ ਜਿਹੜੇ ਆ ਇੱਥੇ ਤੁਹਾਡੇ ਕੋਲ ਮੋਮਸ ਖਾਣ ਦੇ ਲਈ ਆਉਂਦੇ?
ਪੰਜ ਛੇ ਪਿੰਡਾਂ ਦੇ ਆ ਰਹੇ ਆ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ, ਮੋਮਸ ਖਾਧੇ ਫਿਰ?
ਹਾਂ, ਮੈਂ ਖਾਧੇ, ਬਹੁਤ ਸਵਾਦ ਆ।
ਸਵਾਦ ਲੱਗੇ?
ਹਾਂ, ਬਹੁਤ।
ਹੋਰ ਕੀ ਕੀ ਖਾਧਾ ਫਿਰ?
ਗੋਲ ਗੱਪੇ ਵੀ ਖਾਧੇ ਆ।
ਗੋਲ ਗੱਪੇ ਵੀ ਖਾਧੇ, ਹੋਰ ਕੀ ਖਾਧਾ?
ਬਸ।
ਵਧੀਆ ਲੱਗਿਆ?
ਬਸ ਮੇਲੇ ਤੇ ਹੋ ਕੇ ਆਇਆ ਬਸ।
ਮੇਲੇ ਤੇ ਵੀ ਹੋ ਕੇ ਆਇਆ, ਉੱਥੇ ਵੀ ਕੁਝ ਖਾਧਾ ਹੋਏਗਾ ਫਿਰ?
ਉੱਥੇ ਬਹੁਤ।
ਕਿਹੜੇ ਪਿੰਡ ਮੇਲਾ ਸੀ?
ਇਹ ਕਿਹੜਾ ਹੈਗਾ ਪਿੰਡ?
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਲਕਾਰ।
ਕਿਹੜੀ ਕਲਾਸ ਚ ਪੜ੍ਹਦੇ ਹੋ?
ਮੈਂ ਪਹਿਲਾ।
ਹਾਂਜੀ, ਨਹੀਂ ਪੜ੍ਹਦੇ? ਕਿਉਂ, ਪੜ੍ਹਦਾ ਕਿਉਂ ਨਹੀਂ?
ਨਹੀਂ, ਮੈਂ ਪੜ੍ਹਦਾ ਹੀ।
ਪੜ੍ਹਦਾ ਨਹੀਂ? ਪੜ੍ਹਨਾ ਚਾਹੀਦਾ। ਤਾਂ ਇਹ ਛੋਟੇ ਛੋਟੇ ਬੱਚੇ ਸੀ ਜਿਹੜੇ ਆ, ਇਹ ਤੁਹਾਨੂੰ ਬੱਚਿਆਂ ਦੇ ਨਾਲ ਗੱਲਬਾਤ ਕਰਾਈ ਏ। ਇਹ ਹਿੰਦੁਸਤਾਨ ਦੇ ਜਿਹੜੇ ਨੇ ਸਭ ਤੋਂ ਪਹਿਲੇ ਪਿੰਡਾਂ ਦੇ ਜਿਹੜੇ ਨੇ ਇਹ ਬੱਚੇ ਨੇ। ਬੱਚੇ ਬੜੇ ਸ਼ਰਾਰਤੀ ਸੀ, ਗੱਲਾਂ ਬਾਤਾਂ ਕੀਤੀਆਂ ਬੱਚਿਆਂ ਦੇ ਨਾਲ। ਤਾਂ ਦਿਖਾ ਦਈਏ ਇੱਕ ਵਾਰ ਫੇਰ ਤੋਂ ਹਿੰਦੁਸਤਾਨ ਦਾ ਸਭ ਤੋਂ ਪਹਿਲਾ ਪਿੰਡ, ਪਹਿਲਾ ਜਿਹੜਾ ਬਾਜ਼ਾਰ ਹੈ, ਜਿੱਥੇ ਪੂਰੀ ਚਹਿਲ ਪਹਿਲ ਹੈ, ਜਿੱਥੇ ਅਸੀਂ ਅੱਜ ਪਹੁੰਚੇ ਹਾਂ। ਸਾਰੇ ਪਾਸੇ ਤੁਸੀਂ ਵੇਖ ਰਹੇ ਹੋ, ਇਹ ਜਿਹੜਾ ਨੈਸ਼ਨਲ ਹਾਈਵੇ ਦਾ ਜਿਹੜਾ ਇਹ ਉੱਪਰ ਅਸੀਂ ਖੜੇ ਆ, ਨੈਸ਼ਨਲ ਹਾਈਵੇ ਹੈ। ਨੈਸ਼ਨਲ ਹਾਈਵੇ ਦੇ ਉੱਪਰ ਜਿਹੜਾ ਇਹ ਬਾਜ਼ਾਰ ਬਣਿਆ ਹੋਇਆ।
ਬੋਰਡ ਵੀ ਬਾਈ ਨੇ ਬੜਾ ਸੋਹਣਾ ਲਗਾਇਆ ਹੋਇਆ ਹੈ ਕਿ ਹਿੰਦੁਸਤਾਨ ਕੀ ਸਭ ਤੋਂ ਪਹਿਲੀ ਜਿਹੜੀ ਹੈ ਚਾय ਕੀ ਦੁਕਾਨ ਹੈ। ਤੇ ਜਿਹੜੀਆਂ ਚਾय ਦੀਆਂ ਦੁਕਾਨਾਂ ਨੇ, ਅੱਗੇ ਬਾਈ ਨਾਲ ਵੀ ਥੋੜੀ ਜਿਹੀ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਇਜਾਜ਼ਤ ਲਵਾਂਗੇ। ਅੱਜ Rozana Spokesman ਨੇ ਤੁਹਾਨੂੰ ਦਿਖਾਇਆ ਹਿੰਦੁਸਤਾਨ ਦਾ ਸਭ ਤੋਂ ਪਹਿਲੀਆਂ ਦੁਕਾਨਾਂ, ਪਹਿਲੇ ਪਿੰਡ ਤੇ ਪਹਿਲੀਆਂ ਜਿਹੜੀਆਂ ਨੇ ਦੁਕਾਨਾਂ ਲੱਗੀਆਂ ਹੋਈਆਂ ਨੇ। ਇਹਨਾਂ ਨਾਲ, ਬਾਈ ਨਾਲ ਵੀ ਗੱਲ ਕਰਾਂਗੇ। ਕਿਵੇਂ ਬਣੇ ਆ ਸਮੋਸੇ?
ਬਈ ਵਧੀਆ ਬਣੇ ਆ।
ਵਧੀਆ ਬਣੇ ਆ। ਰੋਜ਼ ਆਉਂਦੇ ਹੋ?
ਨਹੀਂ, ਰੋਜ਼ ਨਹੀਂ।
ਕਿਹੜਾ ਪਿੰਡ, ਕਿਹੜਾ?
ਬੇਰੀ ਵਾਲਾ।
ਬੇਰੀ ਵਾਲਾ ਅੱਗੇ ਰਹਿ ਜਾਂਦਾ ਹੈ। ਮੈਨੂੰ ਲੱਗਦਾ ਸਭ ਤੋਂ ਪਹਿਲਾ ਪਿੰਡ ਉਹ ਹੈ।
ਹਾਂ, ਸਭ ਤੋਂ ਪਹਿਲਾਂ ਹੀ।
ਹਿੰਦੁਸਤਾਨ ਦਾ ਸਭ ਤੋਂ ਪਹਿਲਾ ਪਿੰਡ ਹੈ ਜਿਹੜਾ, ਉਹ ਹੈ ਬੇਰੀ ਵਾਲਾ। ਉਸ ਬੱਚੇ ਦੇ ਨਾਲ ਗੱਲਬਾਤ ਕਰਾਂਗੇ। ਕਿਵੇਂ, ਕਦੇ ਕੋਈ ਮੁਸ਼ਕਲ ਤਾਂ ਨਹੀਂ ਆਉਂਦੀ, ਕਿਉਂਕਿ ਰਾਤ ਨੂੰ ਬਾਰਡਰ ਦੇ ਉੱਪਰ ਤੁਸੀਂ ਸਭ ਤੋਂ ਪਹਿਲਾ ਪਿੰਡ ਤੁਹਾਡਾ, ਉੱਥੇ ਰਹਿੰਦੇ ਹੋ?
ਨਹੀਂ, ਮੁਸ਼ਕਿਲ ਤਾਂ ਨਹੀਂ ਆਉਂਦੀ ਰਾਤ ਨੂੰ।
ਪੜ੍ਹਦੇ ਹੋ, ਹੈਗੇ ਸਕੂਲ ਵਗੈਰਾ ਪਿੰਡ 'ਚ?
ਇੱਕ ਹੈਗਾ, ਉਹ ਸਰਕਾਰੀ ਹੈ, 5th ਤੱਕ ਹੈਗਾ ਤੇ ਬਾਕੀ ਤਾਂ ਸ਼ਹਿਰ ਹੀ ਨੇ।
ਸ਼ਹਿਰ ਵੀ ਜ਼ਿਆਦਾ ਦੂਰ ਨਹੀਂ ਇੱਥੋਂ, 8-9 ਕਿਲੋਮੀਟਰ ਹੈ।
ਹਾਂ, ਇੰਨਾ ਕੁ ਹੀ ਹੈ।
ਹੋਰ ਕੀ ਕਹਿਣਾ ਚਾਹੁੰਦੇ ਹੋ? ਇੰਟਰਨੈਸ਼ਨਲ ਜਿਹੜੀ ਸਰਹੱਦ ਹੈ, ਅੰਤਰ ਕੌਮਾਂਤਰੀ ਸਰਹੱਦ ਦੇ ਉੱਪਰ ਤੁਹਾਡਾ ਪਿੰਡ ਹੈ, ਤਾਂ ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਲੱਗਦਾ ਰਾਤ ਨੂੰ, ਕਿਉਂਕਿ ਗੁਆਂਢੀ ਮੁਲਕ ਪਾਕਿਸਤਾਨ ਵੀ ਹੈ?
ਸਰ, ਨੋ ਮਨ।
ਹਾਂਜੀ?
ਇੱਕ ਸੈਕਿੰਡ।
ਵਧੀਆ ਲੱਗਦਾ?
ਠੀਕ ਹੈ।
ਡਰ ਤਾਂ ਨਹੀਂ ਲੱਗਦਾ?
ਨਹੀਂ, ਡਰ ਡਰ ਤਾਂ ਨਹੀਂ।
ਕੀ ਨਾਮ ਕੀ ਹੈ?
ਤਨੀਸ਼।
ਤਨੀਸ਼। ਤਨੀਸ਼ ਨੌਜਵਾਨ ਹੈ ਜਿਹੜਾ ਹਿੰਦੁਸਤਾਨ ਦੇ ਸਭ ਤੋਂ ਪਹਿਲੇ ਪਿੰਡ ਦੇ ਉੱਪਰ ਰਹਿੰਦਾ ਹੈ ਅਤੇ ਡਰ ਵੀ ਨਹੀਂ ਲੱਗਦਾ, ਕਿਉਂਕਿ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਹੈ। ਜੁੜੇ ਰਹੋ Rozana Spokesman ਦੇ ਨਾਲ। ਮੈਂ ਸੁਖਵਿੰਦਰ ਥਿੰਦ, ਫਾਜ਼ਿਲਕਾ।